ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਆਈ ਆ ਕਾਲੋ ਸੋਨੂ ਕੌਰ, ਤੇ ਉਹ ਬਣਾਉਣ ਚੱਲੀ ਦੀਪ ਜੀ ਦਾ ਟੈਟੂ। ਟੈਟੂ ਦੇਖਿਓ ਤੁਸੀਂ, ਮੈਨੂੰ ਟੈਟੂ ਦੇਖ ਕੇ ਦੱਸਿਓ ਵੀ ਕਿੱਥੇ ਬਣਾਇਆ ਹੈ, ਕਿਉਂਕਿ ਟੈਟੂ ਤਾਂ ਮੈਚ ਹੀ ਕਰ ਗਿਆ ਸਕਿਨ ਦੇ ਨਾਲ। ਟੈਟੂ ਇੱਦਾਂ ਦਾ ਹੁੰਦਾ ਹੈ। ਮੈਂ ਜਦੋਂ ਉਹਦਾ ਟੈਟੂ ਦੇਖਿਆ, ਮੈਂ ਇਕੱਲੀ ਦੇਖ ਕੇ ਇੰਨਾ ਹੱਸੀ ਨਾ ਵੀ ਦੱਸ ਬੇਵਕੂਫ ਲੋਕ, ਰੀਸ ਅਸੀਂ ਸਾਰਿਆਂ ਦੀ ਕਰਨੀ ਆ, ਹੈ ਨਾ। ਇਹ ਵਿਆਹ ਹਜੇ ਹੋਇਆ ਨਹੀਂ, ਹਸਬੈਂਡ ਜੀ ਪਹਿਲਾਂ ਹੀ ਬਣ ਗਏ ਹੈਂ। ਇਹ ਆਪਣਾ ਪੰਜਾਬ ਹੀ ਆ। ਮੈਨੂੰ ਤਾਂ ਸੋਚ ਸੋਚ ਕੇ ਇੱਦਾਂ ਆਈ ਜਾਂਦਾ ਵੀ ਦੱਸੋ ਕੀ ਬਣੂਗਾ ਅੱਗੇ। ਤੁਸੀਂ ਇਹਦੀ ਵੀਡੀਓ ਦੇਖਿਓ, ਬਾਕੀ ਆਪਾਂ ਫੇਰ ਗੱਲ ਕਰਦੇ ਹਾਂ।
ਤੇ ਆਪਾਂ ਵੀ ਆਪਣੀ ਸ਼ਾਪ ਤੇ ਆ ਗਏ ਸੀ ਤੇ ਹੁਣ ਆਪਾਂ ਚੱਲੇ ਅੰਦਰ। ਸਿਲੈਕਟ ਕਰਦੇ ਆ ਕਿਹੜਾ ਨਾਮ ਲਿਖਾਈਏ, ਕਿਹੜਾ ਸੋਹਣਾ ਲੱਗੂ ਬਾਈ ਜੀ।
ਮੇਰੀ ਭੈਣ ਨੇ ਮੇਰਾ ਵਲੌਗ ਹੀ ਨਹੀਂ ਬਣਾਇਆ।
ਹਾਂਜੀ ਵੀਰੇ, ਕਿਵੇਂ ਆ?
ਵਧੀਆ ਵਧੀਆ ਬਾਈ।
ਤੁਸੀਂ ਤਾਂ ਬਿਜੀ ਬੰਦੇ, ਤੁਹਾਡੇ ਨਾਲ ਤਾਂ ਇੰਨੀ ਮੰਡੀਰ ਆਉਂਦੀ ਆ।
ਨਹੀਂ ਨਹੀਂ, ਬਿਜੀ ਨਹੀਂ, ਆਪਦੀ ਭੈਣ ਵਾਸਤੇ ਨਹੀਂ ਬਿਜੀ ਹੈਗੇ।
ਇਹਨਾਂ ਨੇ ਦੇਖੋ ਅਨਪੜ੍ਹ ਜੀ ਨੇ ਬੁਲਾਇਆ ਕਿੱਦਾਂ ਉਹ ਮੁੰਡੇ ਨੂੰ, ਕਿੱਦਾਂ ਆ। ਤੁਸੀਂ ਤਾਂ ਬਿਜੀ ਬੰਦੇ, ਇੰਨੀ ਮੰਡੀਰ ਆਉਂਦੀ ਆ। ਇਹ ਮੰਡੀਰ, ਤੂੰ ਵੀ ਮੰਡੀਰ 'ਚ ਹੀ ਆਉਂਦੀ ਆ, ਤੂੰ ਵੀ ਅੱਜ ਆ ਗਈ। ਮੰਡੀਰ ਆਉਂਦੀ ਆ ਜਿੱਥੇ ਸਾਡੇ ਤਾਂ ਘਰ ਦੇ ਕਹਿੰਦੇ ਹੁੰਦੇ ਸੀ ਵੀ ਜਿੱਥੇ ਮੰਡੀਰ ਉੱਥੇ ਨਹੀਂ ਜਾਣਾ। ਤੁਸੀਂ ਤੁਰੀਆਂ ਫਿਰੀਆਂ ਫਿਰਦੀਆਂ ਆ, ਅਵਾਰਾ ਛੱਡੀਆਂ ਆ, ਹੈਂ। ਬਿਠਾ ਨਹੀਂ ਹੁੰਦਾ ਤੁਹਾਡੇ ਤੋਂ, ਦੋ ਮਾਰ ਕੇ ਤੁਹਾਡੇ ਉਹ ਨਾਲ ਉੱਦਾਂ ਦੀ ਦੂਜੀ ਵੀ ਰਲ ਗਈ। ਕਹਿੰਦੇ ਹੁੰਦੇ ਇੱਕ ਮੱਝ ਲਿਬੜੀ ਹੁੰਦੀ ਦੂਜੀਆਂ ਨੂੰ ਲਵੇਟ ਦਿੰਦੀ, ਇਹ ਸਹੀ ਕਹਾਵਤ ਆ। ਪਹਿਲਾਂ ਤੂੰ ਸ਼ੁਰੂ ਕੀਤਾ, ਨਾਲੇ ਤੂੰ ਆਪਦੀ ਭੈਣ ਸਟਾਰਟ ਕਰ ਲਈ, ਨਾਲੇ ਤੂੰ ਹੁਣ ਆਂਢ ਗੁਆਂਢ ਰਿਸ਼ਤੇਦਾਰ ਜੋ ਨਾ ਸੋ ਆ ਸਾਰੇ ਸ਼ੁਰੂ ਕਰ ਦੇ, ਹੈ ਨਾ। ਆਹ ਟੈਟੂ ਦਾ ਰਿਵਾਜ ਦੇਖ ਲਓ, ਆਹ ਨਵਾਂ ਰਿਵਾਜ ਆਇਆ ਆ।
ਫਿਰ ਤਾਂ ਲੈ ਲਿਆ ਜੇ, ਫਿਰ ਤਾਂ ਲੈ ਲਿਆ ਜੇ। ਸੋਨੂ ਦੇ ਟੈਟੂ ਕਿਉਂ ਨਹੀਂ ਬਣਦਾ, ਕਿਉਂ ਨਹੀਂ ਬਣਦਾ? ਸੋਨੂ ਦੇ ਟੈਟੂ ਬਣਨ ਲੱਗਿਆ ਅੱਜ, ਠੀਕ ਹੈ ਨਾ? ਤੁਹਾਡੀ ਸਾਰਿਆਂ ਦੀ ਖੁਆਇਸ਼ ਪੂਰੀ ਕਰਦੇ ਅੱਜ, ਸੋਨੂ ਦੇ ਟੈਟੂ ਬਣਾਵਾਂਗੇ। ਤੇ ਬਾਕੀ ਆਪਣੀ ਆਈਡੀ ਫੋਲੋ ਜ਼ਰੂਰ ਕਰ ਲਿਆ ਕਰੋ ਬਈ, ਠੀਕ ਹੈ ਨਾ? ਹਾਂ, ਤੇ ਸੋਨੂ ਦੀ ਆਈਡੀ ਨੂੰ ਫੋਲੋ ਕਰ ਲਿਓ, ਠੀਕ ਹੈ ਨਾ? ਤੇ ਆਪਣੀ ਭੈਣ ਆਈਡੀ ਤੂੰ ਬੰਦ ਕਰ ਕਰਤਾ ਓਏ। ਤੂੰ ਵੀਡੀਓ ਤੂੰ ਕਰ
ਕਿੱਦਾਂ ਲੱਗ ਰਿਹਾ ਫਿਰ?
ਵੀਡੀਓ ਦਾ ਹਿਸਾਬ ਤਾਂ ਨਹੀਂ ਹੈ। ਜਿਵੇਂ ਮਰਜ਼ੀ ਬਣਾ ਲੈ।
ਇਹ ਤੁਸੀਂ ਇੱਕ ਗੱਲ ਨੋਟ ਕੀਤੀ ਵੀ ਉਹਨੇ ਮੁੰਡੇ ਨੇ ਇੰਨੀਆਂ ਰਿੰਗ ਲਾਈਟਾਂ ਲਾਈਆਂ ਆ ਤਾਂ ਉਹ ਕਾਲੋ ਫੇਰ ਵੀ ਨਹੀਂ ਨਜ਼ਰ ਆਉਂਦੀ। ਜਿੱਦਾਂ ਦੇ ਉਹਦੇ ਚਸ਼ਮੇ ਲਾਏ ਆ, ਸੇਮ ਉਹਦਾ ਰੰਗ ਉਹਦੇ ਨਾਲ ਦਾ ਆ। ਅਸੀਂ ਰੰਗ ਨੂੰ ਨਹੀਂ ਕਹਿੰਦੇ ਹੈਗੇ, ਇੱਕ ਤਾਂ ਰੰਗ ਹੁੰਦਾ ਆ ਵੀ ਚੱਲ ਗੋਰਾ ਕਾਲਾ ਦੋ ਹੀ ਰੰਗ ਆ ਦੁਨੀਆ 'ਤੇ, ਪਰ ਇਹਦਾ ਤਾਂ ਜਮਾਂ ਹੀ ਕਾਲਾ ਆ। ਇੱਕ ਰੰਗ ਕਾਲਾ ਆ ਅਤੇ ਇੱਕ ਇਹਦੀਆਂ ਹਰਕਤਾਂ ਉੱਦਾਂ ਦੀਆਂ ਆ। ਛੋਟੇ ਹੁੰਦੇ ਕਹਾਵਤ ਸੁਣਦੇ ਹੁੰਦੇ ਸੀ, ਇੱਕ ਤੇਰਾ ਰੰਗ ਕਾਲਾ, ਦੂਜਾ ਮੁਸ਼ਕ ਅੱਛਾ ਜੋ ਆਵੇ, ਇਹਦਾ ਉਹ ਹਾਲ ਆ, ਹੈ ਨਾ, ਬਾਂਹ ਕਰ ਲੈਂਦੀ ਸਿੱਧੀ। ਉਹ ਟੈਟੂ ਇੱਕ ਉੱਦਾਂ ਰੰਗ ਉੱਦਾਂ ਦਾ ਤਾਂ ਇੱਕ ਟੈਟੂ ਵੀ ਉੱਦਾਂ ਦਾ ਹੀ ਬਣਵਾ ਲਿਆ ਰੰਗ ਦੇ ਨਾਲ ਦਾ, ਜਿਹੜਾ ਦਿਸਦਾ ਹੀ ਨਹੀਂ। ਲਾਈਟ ਬਾਲ ਕੇ ਦੇਖਣਾ ਪੈਣਾ ਵੀ ਟੈਟੂ ਇੱਥੇ ਆ। ਤੁਸੀਂ ਦੇਖ ਕੇ ਦੱਸਿਓ ਮੈਨੂੰ।
ਆ ਜਾਓ ਸਾਰਿਆਂ ਨੇ।
ਹਾਂ।
ਤੇ ਉਹਦੇ ਵਿੱਚ ਪਹਿਲਾਂ ਪਹਿਲਾਂ ਫ੍ਰੀ ਮਿਲੂਗਾ ਨਾ, ਜਿਹੜਾ ਮੇਰਾ ਨਾਮ ਲੈ ਕੇ ਆਉਣਗੇ?
ਜਿਹੜੇ ਸੋਨੂ ਦਾ ਨਾਮ ਲੈ ਕੇ ਆਉਣਗੇ, ਉਹਨਾਂ ਨੂੰ ਫ੍ਰੀ ਦੇਵਾਂਗੇ ਬਾਈ।
ਠੀਕ ਹੈ, ਕਿਉਂਕਿ ਮੇਰੇ ਛੋਟੀ ਭੈਣ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਬਸ ਫੋਲੋ ਕਰਿਆ ਹੋਣਾ ਚਾਹੀਦਾ, ਨਾਲੇ ਸੋਨੂ ਨੂੰ ਫੋਲੋ ਕਰਿਓ, ਨਾਲੇ ਮੈਨੂੰ ਫੋਲੋ ਕਰਿਓ, ਫਿਰ ਨਾਲ ਲੈ ਕੇ ਆਇਓ।
ਠੀਕ ਹੈ, ਠੀਕ ਹੈ ਬ੍ਰੋ। ਚਲੋ ਠੀਕ ਹੈ ਬ੍ਰੋ। ਹਾਂਜੀ, ਤੇ ਆਪਣਾ ਟੈਟੂ ਹੋ ਗਿਆ ਸੀ ਰੈਡੀ ਤੇ ਆਪਾਂ ਘਰੇ ਪਹੁੰਚ ਗਏ ਸੀਗੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਟੈਟੂ ਆਪਣਾ ਸੋਹਣਾ ਬਣਿਆ ਹੋਇਆ। ਤੇ ਹੁਣ ਨਾ ਮੈਂ ਦੀਪ ਨੂੰ ਵੀਡੀਓ ਕਾਲ ਕਰਨ ਲੱਗੀ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਉਹ ਆਪਣੇ ਘਰ ਨਹੀਂ ਜਾਣਾ। ਤੇ ਬਾਕੀ ਦੀਪ ਨੂੰ ਮੈਂ ਕਿਹਾ ਸੀਗਾ ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ, ਤੁਸੀਂ ਆ ਜਾਓ।
ਇੱਕ ਤਾਂ ਭੈਣਾਂ ਬਹੁਤ ਛੇਤੀ ਬਣ ਜਾਂਦੀਆਂ ਹੈ ਨਾ। ਇਹ ਮੈਂ ਇਹਨਾਂ ਦੀ ਛੋਟੀ ਭੈਣ ਆ ਅਤੇ ਇਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਅਤੇ ਮੇਰੇ ਲਈ, ਮੇਰੇ ਕਰਕੇ ਸਾਰਿਆਂ ਦੇ ਟੈਟੂ ਫਰੀ। ਟੈਟੂਆਂ ਦਾ ਲੰਗਰ ਲਾ ਦਿਓ। ਹੈਂ, ਦੱਸੋ, ਹਸਬੈਂਡ ਉਹ ਹਜੇ ਬਣਿਆ ਨਹੀਂ, ਟੈਟੂ ਉਹਦੇ ਨਾਂ ਦਾ ਪਹਿਲਾਂ ਹੀ। ਕੱਲ੍ਹ ਨੂੰ ਤੁਹਾਡੀ ਅਣਬਣ ਹੋ ਗਈ, ਫਿਰ ਤੂੰ ਟੈਟੂ ਮਿਟਾਉਂਦੀ ਫਿਰੀਂ, ਹੈ ਨਾ। ਉਹ ਵੀ ਵਾਈਫ ਵਾਈਫ ਕਰਦਾ ਰਹਿੰਦਾ। ਇਹ ਪਤਾ ਨਹੀਂ ਕਿਹੜੇ ਘਰ ਦੇ ਆ, ਬੇਸ਼ਰਮ ਘਰ ਦੇ, ਜਿਹੜੇ ਇਹਨਾਂ ਨੂੰ ਇੱਦਾਂ ਇਕੱਠਿਆਂ ਨੂੰ ਮਿਲਣ ਦਿੰਦੇ ਆ। ਸਾਡੇ ਤਾਂ ਨਹੀਂ ਸੀ ਇੱਦਾਂ ਪਹਿਲਾਂ। ਇਹ ਕਿਹੜੇ ਪੰਜਾਬ 'ਚ ਰਹਿੰਦੇ ਆ? ਨਵਾਂ ਪੰਜਾਬ ਬਣ ਗਿਆ ਉੱਥੇ ਹੁਣ। ਮੋਦੀ ਸਾਹਿਬ, ਇਹਨਾਂ ਨੂੰ ਤੋਪ ਦੇ ਵਿੱਚ ਪਾ ਕੇ ਸਾਰਿਆਂ ਨੂੰ ਪਾਕਿਸਤਾਨ ਵੱਲ ਸਿੱਟਿਆ ਜਾਵੇ। ਮੇਰੀ ਇਹ ਰਿਕੁਐਸਟ ਆ ਤੁਹਾਡੇ ਮੂਹਰੇ। ਜਿੰਨੇ ਵੀ ਬਲੌਗਰ ਆ, ਸਾਰੇ ਤੋਪ 'ਚ ਪਾ ਕੇ ਨਾ ਸੁੱਟ ਦਿੱਤੇ ਜਾਣ, ਜਾਨ ਛੁੱਟੇ ਇਹਨਾਂ ਤੋਂ, ਗੰਦ ਪਾਇਆ ਆ। ਸੋ ਗਾਇਜ਼, ਇਹ ਸੀ ਲੜਾਈ ਦੀ ਗੱਲ, ਪਰ ਲੜਾਈ ਦੇ ਵਿੱਚ ਕਿਸੇ ਦਾ ਵੀ ਫਾਇਦਾ ਨਹੀਂ। ਅਸੀਂ ਤਾਂ ਪਰਮਾਤਮਾ ਅੱਗੇ ਇਹ ਹੱਥ ਜੋੜਦੇ ਹਾਂ ਵੀ ਇਹ ਨਾ ਹੀ ਵਧੇ ਤਾਂ ਚੰਗਾ ਆ। ਦੋਨੇ ਪਾਸਿਓਂ ਨੁਕਸਾਨ ਗਰੀਬ ਬੰਦੇ ਦਾ ਹੁੰਦਾ ਆ। ਅਤੇ ਆਪਾਂ ਸਾਰੇ ਇਹ ਅਰਦਾਸ ਕਰੀਏ ਰੱਬ ਮੂਹਰੇ ਵੀ ਸ਼ਾਂਤੀ ਰਵੇ, ਸ਼ਾਂਤੀ ਰਵੇ, ਪਰ ਲੱਗਦਾ ਨਹੀਂ। ਪਰ ਆਪਣਾ ਧਿਆਨ ਰੱਖਿਓ ਸਾਰੇ ਜਣੇ, ਆਪਣਾ ਚੰਗੀ ਤਰ੍ਹਾਂ ਸੇਫਟੀ ਨਾਲ ਰਹਿਓ ਅਤੇ ਸਾਰੇ ਵਧੀਆ ਮੇਲ ਮਿਲਾਪ ਆਪਸ 'ਚ ਰੱਖੋ, ਕਿਸੇ ਨਾਲ ਲੜਨ ਦੀ ਲੋੜ ਨਹੀਂ ਗੀ। ਅਤੇ ਜੇ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਅਤੇ ਚਲੋ, ਅਸੀਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸ਼ਾਂਤੀ ਬਣੀ ਰਵੇ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨਾਲ ਲੜਨਾ, ਸਾਡਾ ਕਿਸੇ ਨਾਲ ਵੈਰ ਨਹੀਂ ਗਾ। ਕਿ ਮਿਲਦੇ ਅਗਲੀ ਵੀਡੀਓ 'ਚ।